ਅਰਦਾਸ ਅੱਛੀ ਲੱਗੀ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ।
ਆ ਮੇਰੇ ਪਾਪਾ ਦੀ ਫੋਟੋ ਆ ਤੇ ਅੱਜ ਮੈਂ ਜੇ ਜਿਉਂਦੇ ਹੁੰਦੇ, ਮੈਂ ਸਭ ਤੋਂ ਪਹਿਲਾਂ ਉਹਨੂੰ ਦੱਸਦਾ ਕਿ ਇੱਕ ਵਾਰੀ ਤੁਸੀਂ ਮੂਵੀ ਦੇਖਣ ਜ਼ਰੂਰ ਆਓ।
ਔਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਹਾਰਾਜ ਅਸੀਂ ਰੋਂਦੇ ਹੀ ਰਹੇ ਹਾਂ। ਇੰਨਾ ਮਤਲਬ ਇਮੋਸ਼ਨਲ ਫਿਲਮ ਹੈ ਨਾ।
ਸਭ ਤੋਂ ਵਧੀਆ ਐਕਟਿੰਗ ਕਿਸ ਦੀ ਲੱਗੀ?
ਸਭ ਤੋਂ ਵਧੀਆ ਐਕਟਿੰਗ ਘੁੱਗੀ ਜੀ ਦੀ ਹੈ।
ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਜ਼ੋਰ ਦਿੰਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਕਿ ਸਾਡੇ ਪੇਰੈਂਟਸ ਵੀ ਸਾਡੇ ਤੋਂ ਇਹੀ ਕੁਝ ਐਕਸਪੈਕਟ ਕਰਦੇ ਨੇ, ਹਨਾ? ਤੇ ਉਹ ਚੀਜ਼ਾਂ ਮਤਲਬ ਕਿ ਬਹੁਤ ਸੋਹਣੀ ਤਰ੍ਹਾਂ ਸਮਝਾਈਆਂ ਗਈਆਂ ਨੇ।
ਤੇ ਸਾਰਿਆਂ ਨੇ ਆਪੋ ਆਪਣਾ ਵਧੀਆ ਕਿਸਮ ਦਾ ਰੋਲ ਕੀਤਾ ਉਹਦਾ ਤੇ ਗੁਰੂ ਸਾਹਿਬ ਦੇ ਦਰਸ਼ਨ ਹੋ ਗਏ।
ਇਦਾਂ ਦੀਆਂ ਕੋਸ਼ਿਸ਼ਾਂ gippy grewal ਨੂੰ ਕਰਦੇ ਰਹਿਣਾ ਚਾਹੀਦਾ ਹੈ ਤੇ ਸਾਡੀਆਂ ਸ਼ੁਭ ਇੱਛਾਵਾਂ ਤੇ ਬਹੁਤ ਦੁਆਵਾਂ।
ਦਿਨ ਸ਼ੁੱਕਰਵਾਰ ਹੈ, ਤਰੀਕ ਹੈ 13 ਸਤੰਬਰ 2024 ਤੇ ਅੱਜ ਫਿਲਮ ਰਿਲੀਜ਼ ਹੋਈ ਹੈ ਅਰਦਾਸ ਸਰਬੱਤ ਦੇ ਭਲੇ ਦੀ। ਤੇ ਪਹਿਲੇ ਸ਼ੋਅ ਚੱਲ ਰਹੇ ਨੇ, ਫਿਲਮ ਦੇਖ ਕੇ ਦਰਸ਼ਕ ਬਾਹਰ ਆ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਉਹਨਾਂ ਨੂੰ ਇਹ ਫਿਲਮ ਕਿਵੇਂ ਲੱਗੀ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਬੜੀ ਧਾਰਮਿਕ ਪ੍ਰਵਿਰਤੀ ਵਾਲੀ ਫਿਲਮ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਵੀ ਹੋਇਆ ਹੈ। ਤੇ ਦਰਸ਼ਕਾਂ ਤੋਂ ਜਾਣਦੇ ਹਾਂ ਕਿ ਉਹਨਾਂ ਦੇ ਮਨ ਦੇ ਉੱਤੇ ਕੀ ਅਸਰ ਹੋਇਆ। ਕਿਹੜੀ ਫਿਲਮ ਦੇਖੀ?
ਅਰਦਾਸ।
ਅਰਦਾਸ ਕਿਵੇਂ ਲੱਗੀ?
ਅੱਛੀ ਲੱਗੀ।
ਅੱਛਾ ਜੀ।
ਅਰਦਾਸ ਅੱਛੀ ਲੱਗੀ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ।
ਹਜ਼ੂਰ ਸਾਹਿਬ ਦੇ ਦਰਸ਼ਨ ਵੀ ਹੋਏ ਫਿਰ ਫਿਲਮ 'ਚ?
ਬੜੀ ਵਾਰੀ ਜੀ। ਉਹ ਵੀ ਇਹਦੇ ਚ ਨਜ਼ਰ ਆ ਜਾਏ ਹਜ਼ੂਰ ਸਾਹਿਬ ਦੇ ਵੀ।
ਜੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖਣੀ ਚਾਹੀਦੀ?
ਮੈਂ ਬਿਲਕੁਲ ਦੇਖਣੀ ਚਾਹੀਦੀ। ਮੈਂ ਹਜ਼ੂਰ ਸਾਹਿਬ ਤਾਂ ਆਪ ਪਿਛਲੇ ਮਹੀਨੇ ਹੀ ਹੋਇਆ, ਉਦੋਂ ਜਾ ਕੇ ਆਈ।
ਬਹੁਤ ਸੋਹਣੀ ਵੀਰ ਜੀ, ਬਹੁਤ ਜ਼ਿਆਦਾ। ਮੈਂ ਕਹਿੰਦੀ ਹਾਂ ਕਿ ਆਪਣੀ ਫੈਮਿਲੀ ਨਾਲ, ਆਪਣੇ ਪੇਰੈਂਟਸ ਨਾਲ, ਆਪਣੇ ਬੱਚਿਆਂ ਦੇ ਨਾਲ ਸਭ ਨੂੰ ਆ ਕੇ ਦੇਖਣੀ ਚਾਹੀਦੀ ਹੈ। ਬਹੁਤ ਸੋਹਣੀ ਫਿਲਮ।
ਕੀ ਕੁਝ ਸਿੱਖਣ ਨੂੰ ਮਿਲਦਾ ਫਿਲਮ 'ਚ?
ਸਰ, ਆਪਾਂ ਅੱਜ ਕੱਲ੍ਹ ਜੋ ਆਪਣੇ ਰਿਸ਼ਤਿਆਂ ਦੇ ਵਿੱਚ ਦੂਰੀਆਂ ਆ ਗਈਆਂ, ਸਾਡੇ ਦਿਲ ਵਿੱਚ ਬਹੁਤ ਕੁਝ ਹੁੰਦਾ ਕਿ ਅਸੀਂ ਆਪਣੇ ਪੇਰੈਂਟਸ ਨੂੰ ਜਾਂ ਆਪਣੇ ਬੱਚਿਆਂ ਨੂੰ, ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਜ਼ੋਰ ਦਿੰਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਕਿ ਸਾਡੇ ਪੇਰੈਂਟਸ ਵੀ ਸਾਡੇ ਤੋਂ ਇਹੀ ਕੁਝ ਐਕਸਪੈਕਟ ਕਰਦੇ ਨੇ, ਹਨਾ? ਤੇ ਉਹ ਚੀਜ਼ਾਂ ਮਤਲਬ ਕਿ ਬਹੁਤ ਸੋਹਣੀ ਤਰ੍ਹਾਂ ਸਮਝਾਈਆਂ ਗਈਆਂ ਨੇ ਤੇ ਮੈਂ ਕਹਿੰਦੀ ਹਾਂ ਕਿ ਆਨੰਦ ਆ ਗਿਆ। ਹਾਂਜੀ।
ਰੋਣਾ ਵੀ ਆਉਂਦਾ ਫਿਲਮ ਦੇਖ ਕੇ?
ਬਹੁਤ ਵੀਰ ਜੀ, ਅਸੀਂ ਪੂਰਾ ਟਾਈਮ ਹੀ ਰੋਂਦੇ ਰਹੇ ਹਾਂ। ਮੈਂ ਤੇ ਮੇਰੇ ਹਸਬੈਂਡ ਆਏ ਸੀਗੇ, ਪਰ ਅਸੀਂ ਹੁਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਂਦੇ ਨਾਲ, ਬਟ ਉਹਨਾਂ ਕੋਲ ਟਾਈਮ ਨਹੀਂ ਸੀਗਾ। ਬਟ ਉਹਨਾਂ ਨੂੰ ਅਸੀਂ ਹੁਣ ਅਗਲੇ ਟਾਈਮ ਅਸੀਂ ਦੁਬਾਰਾ ਆਵਾਂਗੇ ਉਹਨਾਂ ਨੂੰ ਦਿਖਾਉਣ। ਹਾਂਜੀ।
ਭਾਜੀ, ਕਿਵੇਂ ਲੱਗੀ?
ਭਾਜੀ ਬਹੁਤ ਬਹੁਤ ਬਹੁਤ, ਸ਼ਬਦ ਨਹੀਂ ਹੈ ਭਾਜੀ ਕੋਈ ਵੀ। ਐਡੀ ਵਧੀਆ ਫਿਲਮ ਬਣਾਈ ਏ ਜਿਹਦੇ ਵਿੱਚ ਸਾਨੂੰ ਬਹੁਤ ਸੋਹਣਾ ਮੈਸੇਜ ਮਿਲਿਆ ਹੈ। ਔਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਹਾਰਾਜ ਅਸੀਂ ਰੋਂਦੇ ਹੀ ਰਹੇ ਹਾਂ। ਇੰਨਾ ਮਤਲਬ ਇਮੋਸ਼ਨਲ ਫਿਲਮ ਹੈ ਨਾ, ਔਰ ਇੱਕ ਮੈਸੇਜ ਹੈ, ਕਿਉਂਕਿ ਕਈ ਵਾਰ ਨਾ ਅਸੀਂ ਆਪਣੇ ਪਿਤਾ ਨੂੰ ਕੁਝ ਕਹਿਣਾ ਚਾਹੁੰਦੇ ਹਾਂ, ਕਹਿ ਨਹੀਂ ਸਕਦੇ, ਪਰ ਜਦੋਂ ਚੱਲ ਜਾਂਦੇ ਨੇ ਫਿਰ ਸਾਨੂੰ ਲੱਗਦਾ ਵੀ ਅਸੀਂ ਗੱਲ ਕਰੀਏ, ਪਰ ਉਹ ਕੋਲ ਨਹੀਂ ਸਾਡੇ ਹੁੰਦੇ।
ਅਸੀਂ ਬਾਅਦ 'ਚ ਬੜਾ ਰੋਂਦੇ ਵੀ ਉਹ ਸਾਡੇ ਕੋਲ ਹੁੰਦੇ, ਸ਼ਾਇਦ ਆਪਾਂ ਗੱਲਾਂ ਕਰ ਲੈਂਦੇ।
ਜੀ, ਫਿਲਮ ਦੇਖ ਕੇ ਕੋਈ ਮਾਂ ਪਿਓ ਦੀ ਗੱਲ ਯਾਦ ਆਈ ਪੁਰਾਣੀ ਕੋਈ?
ਭਾਜੀ, ਬਹੁਤ ਕੁਝ ਯਾਦ ਆਇਆ, ਕਿਉਂਕਿ ਮੇਰੇ ਮੰਮੀ ਪਾਪਾ ਹੈ ਨਹੀਂ ਭਾਜੀ, ਐਕਸਪਾਇਰ ਹੋ ਗਏ ਨੇ, ਪਰ ਉਹਨਾਂ ਦੀਆਂ ਕਮੀ ਅੱਜ ਵੀ ਮਹਿਸੂਸ ਹੁੰਦੀ। ਉਹ ਹੁੰਦੇ ਬੜਾ ਕੁਝ ਮੈਨੂੰ ਬਹੁਤ ਕੁਝ ਦਿੱਤਾ ਉਹਨਾਂ ਨੇ, ਮੈਨੂੰ ਬਹੁਤ ਕੁਝ ਉਹਨਾਂ ਕੋਲ ਮਿਲਿਆ, ਪਰ ਉਹ ਚਲੇ ਗਏ ਨੇ। ਪਰ ਮੈਂ ਆਪਣੇ ਬੱਚਿਆਂ ਨੂੰ ਕਹਾਂਗਾ, ਪੁੱਤ ਤੁਸੀਂ ਜਿੰਨੀ ਹੋ ਸਕਦੀ ਰਿਸਪੈਕਟ ਕਰੋ, ਹਰ ਇੱਕ ਦੀ ਰਿਸਪੈਕਟ ਕਰੋ ਤੇ ਇੱਕ ਗੱਲ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਭਾਣੇ ਸਰਬੱਤ ਦਾ।
ਹਾਂ, ਵੀ ਭਲੇ ਦੀ ਅਰਦਾਸ ਕਰੋ ਵੀ ਸਭ ਦਾ ਭਲਾ ਹੋਵੇ। ਭਾਜੀ, ਬਹੁਤ ਸੋਹਣੀ ਪਿਕਚਰ ਹੈ। ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਕਵਰ ਕਰ ਰਹੇ ਹੋ। ਠੀਕ ਹੈ ਭਾਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ। ਸਭ ਤੋਂ ਵਧੀਆ ਐਕਟਿੰਗ ਕਿਸ ਦੀ ਲੱਗੀ?
ਸਭ ਤੋਂ ਵਧੀਆ ਐਕਟਿੰਗ ਘੁੱਗੀ ਜੀ ਦੀ ਹੈ।
ਜੀ।
ਅੱਛੀ ਹੈ ਵੈਸੇ, ਮੈਸੇਜ ਕਾਫੀ ਨੇ, ਸਾਰੇ ਫੈਮਲੀਆਂ ਲਈ ਮੈਸੇਜ ਦਿੱਤੇ ਨੇ।
ਜੀ। ਜੀ, ਜਦੋਂ ਜੀ ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਵੀ ਹੋਏ, ਜਦੋਂ ਉਹ ਸੀਨ ਆਉਂਦਾ ਤਾਂ ਕਿਵੇਂ ਲੱਗਿਆ?
ਸਭ ਤਰ੍ਹਾਂ ਦੇ। ਹਾਂਜੀ। ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਸਾਡੀ ਅਰਦਾਸ ਤਾਂ ਪੂਰੀ ਹੋਏਗੀ, ਸਾਨੂੰ ਵੀ ਜਾਣਾ ਚਾਹੀਦਾ।
ਜੀ।
ਹਾਂਜੀ।
ਮੂਵੀ ਬਹੁਤ ਅੱਛੀ।
ਜੀ, ਸਭ ਤੋਂ ਵਧੀਆ ਕਿਹਦੀ ਐਕਟਿੰਗ ਲੱਗੀ ਤੁਹਾਨੂੰ?
ਘੁੱਗੀ ਦੀ ਸਭ ਤੋਂ ਬੈਸਟ ਐਕਟਿੰਗ ਹੈ।
ਜੀ, ਅੱਛਾ, ਕੀ ਸਿੱਖਣ ਨੂੰ ਮਿਲਦਾ? ਕਿਉਂਕਿ ਬਹੁਤ ਸੁਣਿਆ ਬਹੁਤ ਭਾਵੁਕ ਫਿਲਮ ਹੈ।
ਹਾਂਜੀ, ਅੱਜ ਕੱਲ੍ਹ ਜੋ ਰਿਸ਼ਤੇ ਜਿਹੜੇ ਹੈਗੇ ਆ, ਵੈਲਿਊ ਖਤਮ ਹੋ ਰਹੀ ਹੈ ਅੱਜ ਕੱਲ੍ਹ, ਹੈ ਨਾ?
ਜੀ।
ਬੱਚੇ ਰਿਸਪੈਕਟ ਨਹੀਂ ਕਰ ਰਹੇ ਮਾਂ ਬਾਪ ਦੀ। ਹਰ ਚੀਜ਼ ਦੱਸੀ ਹੈ ਇਸ 'ਚ ਕਿ ਕਿੱਦਾਂ ਪੇਰੈਂਟਸ ਜ਼ਰੂਰੀ ਹੈ, ਮਾਂ ਬਾਪ ਦੀ ਕਿੱਦਾਂ ਸੁਣਨੀ ਹੈ ਅਸੀਂ ਹਰ ਗੱਲ, ਹੈ ਨਾ?
ਜੀ।
ਸਾਡੇ ਫਾਇਦੇ ਲਈ ਹੈ ਹਰ ਚੀਜ਼।
ਜੀ, ਪਰਿਵਾਰਿਕ ਫਿਲਮ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ।
Thank you
ਸਭ ਨੂੰ ਦੇਖਣੀ ਚਾਹੀਦੀ ਹੈ, ਮੈਂ ਤਾਂ ਇਹ ਐਡਵਾਈਸ ਕਰਾਂਗੀ।
ਜੀ, thank you.
Heart touching है, बहुत ज़्यादा हार्ट टचिंग है, बहुत ज़्यादा इमोशनल भी बहुत है। आपको अगर आपके पास में कोई इवेंट होए, आपको वो भी याद आएगा सब कुछ। बहुत हार्ट टचिंग।
ਸਟੋਰੀ ਕਿਵੇਂ ਹੈ ਫਿਲਮ?
स्टोरी ਵਧੀਆ है एकदम बिल्कुल, बट वही है कि कोई भी देखेगा, छोटे से बड़ा, इमोशनल ज़रूर, आंसू तो एक तो गिरेंगे ही गिरेंगे, क्योंकि आपको पता है आज के टाइम पे मतलब ऐसी कोई बात नहीं करता है, बट उसमें ऐसी ऐसी चीज़ें हुई है जो आज के टाइम कोई नहीं सोचता।
ਜੀ। ਕਿਵੇਂ ਲੱਗੀ ਜੀ ਫਿਲਮ ਤੁਹਾਨੂੰ?
ਬਹੁਤ ਵਧੀਆ ਸੀ।
ਜੀ।
ਹਾਂਜੀ, ਤੇ ਇਮੋਸ਼ਨਲ ਸੀਗੀ ਕਾਫੀ ਤੇ ਸਾਰਿਆਂ ਨੇ ਆਪੋ ਆਪਣਾ ਵਧੀਆ ਕਿਸਮ ਦਾ ਰੋਲ ਕੀਤਾ ਉਹਦਾ ਤੇ ਗੁਰੂ ਸਾਹਿਬ ਦੇ ਦਰਸ਼ਨ ਹੋ ਗਏ, ਬੜੇ ਵਧੀਆ ਸੀ।
ਜੀ। ਜਦੋਂ ਦਰਸ਼ਨ ਹੁੰਦੇ ਆ ਤਾਂ ਕੀ ਭਾਵਨਾ ਹੈ? ਕਿਉਂਕਿ ਫਿਲਮ ਦੇ ਵਿੱਚ ਪਹਿਲੀ ਵਾਰੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਹੋਏ।
ਹਾਂਜੀ, ਤੇ ਉਹ ਤੇ ਬਹੁਤ ਚੰਗਾ ਲੱਗਦਾ ਹੈ ਮਨ ਨੂੰ ਹਮੇਸ਼ਾ ਹੀ। ਗੁਰਦੁਆਰਾ ਸਾਹਿਬ ਕਿਤੇ ਵੀ ਜਾਓ, ਦਰਸ਼ਨ ਕਰਕੇ ਵਧੀਆ ਹੀ ਲੱਗਦਾ ਹੈ। ਸੋਹਣਾ ਸੀ, ਬਹੁਤ ਵਧੀਆ।
ਜੀ, ਪਰਿਵਾਰਿਕ ਫਿਲਮ।
ਹਾਂਜੀ, ਬਿਲਕੁਲ ਪਰਿਵਾਰਿਕ ਹੈ, ਬਹੁਤ ਸੋਹਣੀ ਹੈ ਤੇ ਵਿੱਚ ਵਿੱਚ ਜਿਹੜੇ ਕਟਾਕਸ਼ ਕੀਤੇ ਹੋਏ ਨੇ ਉਹ ਵੀ ਬੜੇ ਚੰਗੇ ਨੇ ਕਿ ਜਿੱਦਾਂ ਮਾਈਗ੍ਰੇਸ਼ਨ 'ਤੇ ਥੋੜ੍ਹਾ ਜਿਹਾ ਹਰ ਵਿਸ਼ੇ ਨੂੰ ਥੋੜ੍ਹਾ ਥੋੜ੍ਹਾ ਛੋਹ ਕੇ ਉਹਨਾਂ ਨੇ ਜੋ ਦੱਸਿਆ ਹੈ ਉਹ ਵਧੀਆ ਹੈ, ਬਹੁਤ ਵਧੀਆ।
ਭਾਜੀ, ਰੋਣਾ ਆਇਆ ਫਿਲਮ ਦੇਖ ਕੇ?
ਬਿਲਕੁਲ ਆਇਆ ਜੀ, ਬਹੁਤ ਇਮੋਸ਼ਨਲ ਸੀਗੀ, ਕਿਉਂਕਿ ਜੋ ਸਾਡੇ ਅੰਦਰ ਹੈ, ਜਦੋਂ ਭਾਵਨਾ ਦੇਖੋ ਹਰ ਇਨਸਾਨ 'ਚ ਹੁੰਦੀ ਹੈ, ਜੋ ਸਾਡੇ ਅੰਦਰ ਟੱਚ ਕਰਦੀ ਹੈ ਤਾਂ ਇਮੋਸ਼ਨਸ ਆਪਣੇ ਆਪ ਜਾਗਦੇ ਆ। ਬਹੁਤ ਚੰਗੀ ਮੂਵੀ ਸੀਗੀ। ਹੈਂ, ਇੱਦਾਂ ਦੀਆਂ ਕੋਸ਼ਿਸ਼ਾਂ gippy grewal ਨੂੰ ਕਰਦੇ ਰਹਿਣਾ ਚਾਹੀਦਾ ਆ ਅਤੇ ਸਾਡੀਆਂ ਸ਼ੁਭ ਇੱਛਾਵਾਂ ਅਤੇ ਬਹੁਤ ਦੁਆਵਾਂ ਉਹਨਾਂ ਸਭ ਲਈ ਨੇ ਜੋ ਇੱਦਾਂ ਦੇ ਕਾਰਜ ਕਰਦੇ ਆ। Thank you.
ਸ਼ੁਕਰੀਆ ਜੀ। ਕੱਲ ਜੀ।
ardaas ਫਿਲਮ ਦੇਖੀ?
ਹਾਂਜੀ ਹਾਂਜੀ।
ਕਿਵੇਂ ਲੱਗੀ ਫਿਲਮ?
ਬਹੁਤ ਅੱਛੀ ਲੱਗੀ।
ਅੱਛਾ ਜੀ।
ਹਾਂਜੀ, ਉਹ 'ਚ ਬਹੁਤ ਅੱਛਾ ਦਿਖਾਇਆ ਉਹਨਾਂ ਨੇ ਰੋਲ, ਕਿੱਦਾਂ ਅੱਜ ਕੱਲ੍ਹ ਬੱਚੇ ਪੁੱਛਦੇ ਨਹੀਂ ਹੈ ਨਾ ਜ਼ਿੰਦਗੀ 'ਚ ਕਿੱਦਾਂ, ਹੁਣ ਆਪਣਾ ਵੀ ਯਾਦ ਆ ਜਾਂਦਾ।
ਹੂੰ ਹੂੰ
ਬਹੁਤ ਪਿਕਚਰ 'ਚ ਮੈਨੂੰ ਬਹੁਤ ਰੋਣਾ ਆਇਆ ਵਿੱਚ ਵੀ ਇੰਨੀ ਅੱਛੀ ਪਿਕਚਰ ਨਾ, ਕਿੱਦਾਂ ਅੱਗੇ ਬੇਟੀ ਬਾਰੇ ਉਹ ਕਹਿੰਦੇ ਬੇਟੀ ਨਹੀਂ ਹੋਣੀ ਚਾਹੀਦੀ, ਬੇਟਾ ਹੋਣਾ ਚਾਹੀਦਾ, ਕਿ ਬਰਾਬਰ ਪੁੱਛ ਕਰੋ ਬੇਟੀ ਨੂੰ, ਹਰ ਬੇਟਾ ਬਰਾਬਰ ਸੋਚੋ।
ਜੀ ਜੀ ਜੀ। ਜਦੋਂ ਹਜ਼ੂਰ ਸਾਹਿਬ ਦੇ ਦਰਸ਼ਨ ਹੁੰਦੇ ਮਹਾਰਾਜ ਦੇ, ਅਰਦਾਸ ਵੀ ਹੁੰਦੀ ਹੈ
ਹਾਂਜੀ ਹਾਂ, ਉਹ ਦੇਖੋ, ਹਾਂਜੀ, ਉਹ ਮਹਾਰਾਜ ਦੇ ਕਿੰਨੀ ਸ਼ਕਤੀ ਚਮਤਕਾਰ ਦੇਖੋ ਵੀ ਉਹਨਾਂ ਨੂੰ ਕਿੱਦਾਂ ਕਿਹੜੀ ਭੁੱਲ ਹੋਈ ਵੀ ਹੁੰਦੀ, ਕਿੱਦਾਂ ਉਹਨਾਂ ਦੇ ਪੁੱਛਦੇ ਨਹੀਂ ਮਾਂ ਬਾਪ ਨੂੰ, ਉਹਨੂੰ ਕਿੰਨੀ ਬੁੱਧੀ ਉਹਨਾਂ 'ਚ ਆ ਜਾਂਦੀ ਆਪਣੀ।
ਜੀ। ਸਾਰਿਆਂ ਨੂੰ ਦੇਖਣੀ ਚਾਹੀਦੀ ਫਿਲਮ
ਹਾਂਜੀ ਹਾਂਜੀ, ਦੇਖਣੀ ਚਾਹੀਦੀ, ਸਭ ਦੇਖੋ, ਇਹ ਬੱਚੇ ਨੂੰ ਵੀ ਦਿਖਾਓ ਆਪਣੇ ਨੂੰ, ਕਿਹੜੇ ਅੱਗੇ ਬੇਟੇ ਆ ਕਿੱਦਾਂ ਮੰਮੀ ਪੁੱਛਦੇ ਨਹੀਂ ਅੱਜ ਕੱਲ੍ਹ, ਉਹਨਾਂ ਅੱਛੀ ਦਿਖਾ।
ਜੀ। ਜੀ, ਸ਼ੁਕਰੀਆ ਜੀ, ਧੰਨਵਾਦ।
ਹਾਂਜੀ।
ਕਿਵੇਂ ਲੱਗੀ ਭਾਜੀ ardaas film?
Awesome, awesome, awesome.
ਸਭ ਤੋਂ ਬੈਸਟ ਚੀਜ਼ ਕੀ ਸੀਗੀ ਫਿਲਮ ਦੀ?
ਇਸ ਮੂਵੀ 'ਚ ਸਭ ਤੋਂ ਬੈਸਟ ਆ ਵੀ ਜਿਹੜਾ ਆਪਦੇ ਮਾਂ ਪਿਓ ਨੂੰ ਜੋੜ ਕੇ ਰੱਖਣਾ ਨਾ, ਜਦੋਂ ਉਹ ਹੁੰਦੇ ਆ ਉਦੋਂ ਆਪਾਂ ਕਦਰ ਨਹੀਂ ਕਰਦੇ, ਬਟ ਜਦੋਂ ਉਹ ਚਲੇ ਜਾਂਦੇ ਆ ਤੇ ਉਦੋਂ ਉਹਨਾਂ ਦੀ ਕਦਰ ਹੁੰਦੀ ਆ। ਮੇਰੇ ਪਾਪਾ ਦੀ ਫੋਟੋ ਆ ਤੇ ਅੱਜ ਮੈਂ ਜੇ ਜਿਉਂਦੇ ਹੁੰਦੇ ਮੈਂ ਸਭ ਤੋਂ ਪਹਿਲਾਂ ਉਹਨੂੰ ਦੱਸਦਾ ਕਿ ਇੱਕ ਵਾਰੀ ਤੁਸੀਂ ਮੂਵੀ ਦੇਖਣ ਜ਼ਰੂਰ ਆਓ।
ਜੀ। ਰੋਣਾ ਆਉਂਦਾ ਫਿਲਮ ਦੇਖ ਕੇ?
ਮੈਂ ਕਹਿੰਦਾ ਮੈਂ ਦੱਸ ਨਹੀਂ ਸਕਦਾ ਜੀ। Thank you.
ਕਿਹਦੇ ਨਾਲ ਫਿਲਮ ਦੇਖਣ ਆਏ ਸੀ?
ਮੰਮਾ।
ਮਾਮਾ ਨਾਲ। ਠੀਕ ਹੈ, ਵਧੀਆ ਲੱਗੀ ਫਿਲਮ ਤੈਨੂੰ? ਸਾਰੇ ਬੱਚਿਆਂ ਨੂੰ ਦੇਖਣੀ ਚਾਹੀਦੀ ਹੈ। ਠੀਕ ਹੈ, ਪਿਆਰੀ ਆ ਬੱਚੀ ਨਿੱਕੀ ਜੀ। ਕਿਵੇਂ ਲੱਗੀ ਇਹ ardaas ਫਿਲਮ?
ਜੀ, ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ।
ਬਹੁਤ ਜ਼ਿਆਦਾ।
ਮਤਲਬ ਪਰਿਵਾਰਕ ਫਿਲਮ ਹੈਗੀ ਹੈ
ਹੂੰ।
ਜੀ। ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਸਭ ਤੋਂ ਵਧੀਆ ਐਕਟਿੰਗ ਤਾਂ ਸਭ ਦੇ ਹੀ ਵਧੀਆ, ਜ਼ਿਆਦਾ ਵਧੀਆ ਸੀ।
ਜੇ ਪੰਜਾਂ ਚ ਸਟਾਰ ਦੇਣੇ ਹੋਣ?
5 out of 5।
Acting ਤਾਂ ਸਭ ਦੀ ਸਹੀ ਸੀ, ਮਤਲਬ ਕਾਫੀ ਇਮੋਸ਼ਨਲ ਤੇ ਮੋਟੀਵੇਸ਼ਨ ਵਾਲੀ ਮੂਵੀ ਸੀ।
ਠੀਕ ਜੀ, ਠੀਕ।
ਹਾਂਜੀ।